ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖੋ, ਬਹੁਤ ਮੈਸੇਜ ਆਉਂਦੇ ਕਿ ਨਵੀਂ ਸਰਕਾਰ ਬਣਨ ਤੇ ਕੀ ਫਾਇਦਾ ਹੋਇਆ। ਨਵੀਂ ਸਰਕਾਰ ਨੇ ਕਈ ਚੀਜ਼ਾਂ, ਪੁਰਾਣੀ ਸਰਕਾਰ ਦੀ ਪਾਲਿਸੀ ਬਦਲ ਦੇਣੀ ਆ। ਕੀ ਕੀ ਬਦਲ ਦੇਣਾ ਆ? ਕਿ ਕਾਫੀ ਵੀਜ਼ੇ ਦੇ ਵਿੱਚ ਰਿਆਇਤ ਕਰਨੀ ਆ। ਦੇਖੋ, ਵੀਜ਼ਾ ਤਾਂ ਪੁਰਾਣੀ ਸਰਕਾਰ ਨੇ ਵੀ ਬਹੁਤ ਦਿੱਤੇ, ਪਰ ਅਸਲੀ ਗੇਮ ਇੱਥੇ ਆ ਕੇ ਖੇਡੀ ਗਈ ਆ। ਅਸਲੀ ਜਿਹੜੀ ਪ੍ਰੋਬਲਮ ਲੋਕਾਂ ਨੂੰ ਪਈ, ਇੱਥੇ ਆ ਕੇ ਪਈ ਆ। ਤੇ ਵੀਜ਼ੇ ਤਾਂ ਅੰਨ੍ਹੇਵਾਹ ਦੇ ਤੇ, ਵੀਜ਼ਾ ਲੈ ਲੈਣਾ ਕੋਈ ਵੱਡੀ ਗੱਲ ਨਹੀਂ ਹੈਗੀ। ਇੱਥੇ ਜਦੋਂ ਆਏ, ਹਰ ਸਾਲ ਦੀ ਜਿਹੜੇ ਸਟੂਡੈਂਟ ਆਏ, ਹਰ ਸਾਲ ਦੀ ਲੱਖਾਂ ਦੇ ਹਿਸਾਬ ਨਾਲ ਫੀਸਾਂ ਸੀਗੀਆਂ, ਉਹ ਨਹੀਂ ਦੇ ਹੋਈਆਂ, ਸਟੱਡੀਆਂ ਉਹਨੀ ਵਿੱਚ ਛੱਡ ਦਿੱਤੀ, ਫਿਰ ਗਾਂਹ ਸਪਾਂਸਰਾਂ ਨਹੀਂ ਮਿਲੀਆਂ, ਗਾਂਹ ਵੀਜ਼ੇ ਨਹੀਂ ਵਧੇ, ਉਹ ਦੋ ਨੰਬਰ 'ਚ ਹੋ ਗਏ। ਫਿਰ ਜਿਹੜੇ ਕੇਅਰ ਹੋਮ 'ਚ ਆਏ, ਸਭ ਤੋਂ ਜ਼ਿਆਦਾ ਫਰਾਡ ਤਾਂ ਉੱਥੇ ਚੱਲਿਆ। ਜਾਂ ਤਾਂ ਕੇਅਰ ਹੋਮ ਦੀਆਂ ਕੰਪਨੀਆਂ ਨਹੀਂ ਹੁੰਦੀਆਂ ਸੀ, ਤੇ ਜਾਂ ਫਿਰ ਜਿਹੜਾ ਉਹਨੂੰ ਐਡਰੈਸ ਦਿੱਤਾ ਹੁੰਦਾ ਸੀ, ਉੱਥੇ ਜਾਂ ਕੋਈ ਪਾਰਕ ਹੁੰਦੀ ਸੀ ਜਾਂ ਫਿਰ ਕਿਸੇ ਦਾ ਘਰ ਹੁੰਦਾ ਸੀਗਾ, ਤੇ ਜਾਂ ਫਿਰ ਜੇ ਕੰਪਨੀ ਸੀਗੀ, ਉਹ ਕੰਮ ਨਹੀਂ ਦਿੰਦੇ ਸੀਗੇ। ਇਸ ਤਰ੍ਹਾਂ ਦਾ ਵੀ ਫਰਾਡ ਬਹੁਤ ਜ਼ਿਆਦਾ ਚੱਲਿਆ ਤੇ ਉਹਨਾਂ ਦੇ ਵੀਜ਼ੇ ਕੈਂਸਲ ਹੋ ਗਏ, ਅੱਗੇ ਉਹਨਾਂ ਨੂੰ ਵੀਜ਼ੇ ਨਹੀਂ ਮਿਲੇ। ਤੇ ਇਹ ਉਮੀਦ ਹੈ ਕਿ ਇਹ ਸਰਕਾਰ ਇਹਨਾਂ ਮਸਲਿਆਂ ਦਾ ਸਾਰਾ ਹੱਲ ਕਰੂਗੀ ਔਰ ਬੈਟਰ ਕਰੂ। ਤੇ ਇਹ ਉਮੀਦ ਕੀਤੀ ਜਾਂਦੀ ਨਵੀਂ ਸਰਕਾਰ ਤੋਂ ਕਿ ਇਹਨਾਂ ਚੀਜ਼ਾਂ ਦੀ ਜਿਹੜੀ ਪ੍ਰੋਬਲਮ ਆਈ ਆ ਹਨਾ, ਕਿ ਇਹ ਜ਼ਰੂਰ ਹੱਲ ਹੋਊਗੀ। ਔਰ ਇੱਥੇ ਜਿਹੜੇ ਲੋਕਾਂ ਦੇ ਵੀਜ਼ੇ ਕੈਂਸਲ ਹੋ ਚੁੱਕੇ ਸਟੂਡੈਂਟ ਦੇ, ਜਾਂ ਕੇਅਰ ਹੋਮ ਨੂੰ ਕੰਮ ਨਹੀਂ ਦਿੱਤੇ, ਕੰਪਨੀਆਂ ਫਰਾਡ ਸੀ, ਗਾਂਹ ਵੀਜ਼ੇ ਵੀ ਬੰਦ ਹੋ ਗਏ। ਬਾਕੀ ਫਰਕ ਇਹ ਪਿਆ ਆ ਕਿ ਜਿੱਦਾਂ ਹੁਣ ਇੰਗਲੈਂਡ ਦੇ ਵਿੱਚ ਦੰਗੇ ਬਹੁਤ ਵੱਡੀ ਲੈਵਲ ਤੇ ਸ਼ੁਰੂ ਹੋ ਗਏ, ਹਰ ਸ਼ਹਿਰ ਦੇ ਵਿੱਚ ਦੰਗੇ ਫੈਲ ਰਹੇ ਆ, ਉਹਦੇ ਨਾਲ ਵੀਜ਼ਾ ਪ੍ਰੋਸੈਸਿੰਗ ਸਲੋ ਹੋਏ ਆ, ਉਹਦੇ ਨਾਲ ਕਈ ਕੰਮਕਾਰ ਠੱਪ ਹੋ ਗਏ, ਕਿਉਂਕਿ ਬਹੁਤ ਸ਼ਾਪਾਂ, ਮਾਲ, ਹੋਟਲ ਜਲਾ ਦਿੱਤੇ ਗਏ ਆ, ਪ੍ਰਾਪਰਟੀ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਆ। ਤੇ ਇਹਦੇ ਕਰਕੇ ਸਰਕਾਰ ਨੇ ਐਮੀਗ੍ਰੇਸ਼ਨ ਜਿਹੜੀ ਪਾਲਿਸੀ ਉਹਨੂੰ ਹਜੇ ਸਟਾਪ ਕਰ ਦਿੱਤਾ ਮਹੀਨੇ 2 ਮਹੀਨੇ ਵਾਸਤੇ। ਇਹ ਚੀਜ਼ਾਂ ਦੁਬਾਰਾ ਬੈਟਰ ਹੋਣਗੀਆਂ, ਇਹ ਉਮੀਦ ਆ ਕਿ ਨਵੀਂ ਸਰਕਾਰ ਬੈਟਰ ਕਰੂਗੀ, ਪਰ ਹਜੇ ਫਿਲਹਾਲ ਡਿਲੇ ਹੋ ਗਿਆ ਆ। ਤੇ ਵੈਸੇ ਵੀ ਵੀਜ਼ਾ ਪ੍ਰੋਸੈਸਿੰਗ ਵੀ ਬਹੁਤ ਸਲੋ ਹੋ ਗਏ ਆ। ਤੇ ਉਮੀਦ ਆ ਕਿ ਮਹੀਨੇ 2 ਮਹੀਨੇ ਤੇ ਜੋ ਵੀ ਮਾਹੌਲ ਚੱਲ ਰਿਹਾ ਆ, ਇਹ ਠੀਕ ਹੋਣ ਤੋਂ ਬਾਅਦ ਸਾਰਾ ਕੁਝ ਠੀਕ ਹੋ ਜਾਊਗਾ। ਤੇ ਵਰਕ ਪਰਮਿਟ ਜੋ ਵੀ ਵੀਜ਼ੇ ਆ ਫਿਰ, ਕਿਉਂਕਿ ਇਹਨਾਂ ਦੀ ਪਾਲਿਸੀ ਵਧੀਆ ਹੁੰਦੀ ਲੇਬਰ ਪਾਰਟੀ ਦੀ, ਪਰ ਅੱਗੇ ਹੁਣ ਕੀ ਹੁੰਦਾ ਆ, ਉਹ ਦੇਖਣਾ ਪੈਣਾ ਆ। ਬਾਕੀ thank you, channel ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।